ਤੇ ਆਪਾਂ ਪੰਜਾਬ ਦੇ ਵੱਲ ਰੁਖ ਕਰੀਏ ਸ਼ਰਮਾ ਜੀ, ਪੰਜਾਬ ਦੇ ਇੱਕ ਬਹੁਤ ਵੱਡੇ ਮਸਲੇ ਜਿਹਦੇ ਬਾਰੇ ਆਪਾਂ ਲਗਾਤਾਰ ਚਰਚਾ ਕਰਦੇ ਆ ਰਹੇ ਹਾਂ, SYL। ਕਹਿੰਦੇ ਇਸ ਮਾਮਲੇ ਦੇ ਵਿੱਚ ਪੰਜਾਬ ਦੇ ਸਿਰ ਤੇ ਇੱਕ ਵਾਰ ਫਿਰ ਤੋਂ ਤਲਵਾਰ ਲਟਕ ਗਈ ਹੈ ਜੀ।
ਪ੍ਰਵੀਨ ਜੀ, ਇੱਕ ਪਾਸੇ ਪੰਜਾਬ ਦਾ ਹਰਿਆਣੇ ਨਾਲ ਪਾਣੀਆਂ ਦੇ ਮਸਲੇ ਤੇ ਪੇਚਾ ਪਿਆ ਹੋਇਆ ਹੈ, ਕੁਝ ਧਿਰਾਂ ਅਦਾਲਤ ਦਾ ਰੁਖ ਕਰ ਚੁੱਕੀਆਂ, ਉਹ ਸਾਰੀ ਕਾਰਵਾਈ ਚੱਲ ਰਹੀ ਹੈ, ਉਹਦੇ ਨਾਲ ਅਸੀਂ ਦੋ ਚਾਰ ਹੋ ਰਹੇ ਹਾਂ।
ਹਾਂਜੀ ਹਾਂਜੀ।
ਪਰ ਇੱਧਰ SYL ਵਾਲਾ ਜਿੰਨ ਇੱਕ ਵਾਰ ਫਿਰ ਬੋਤਲੋਂ ਬਾਹਰ ਆਇਆ, ਉਹ ਬਿਆਨੀ ਤਾਂ ਆ ਹੀ ਰਿਹਾ ਸੀਗਾ, ਉਹ ਵਿਧਾਨ ਸਭਾ ਦੇ ਸੈਸ਼ਨ ਦੌਰਾਨ ਵੀ ਸੀਗਾ, ਪਰ ਕੱਲ ਸੁਪਰੀਮ ਕੋਰਟ 'ਚ ਸੁਣਵਾਈ ਸੀ ਔਰ ਮਾਣਯੋਗ ਸੁਪਰੀਮ ਕੋਰਟ ਨੇ ਇੱਕ ਵਾਰ ਫਿਰ ਉਸੇ ਗੱਲ ਨੂੰ ਦੁਹਰਾਉਂਦਿਆਂ ਹੋਇਆਂ ਕਿ ਬਈ ਤੁਸੀਂ ਕਿਉਂ ਨਹੀਂ ਨਹਿਰ ਬਣਾਉਂਦੇ, ਕਿਉਂ ਨਹੀਂ ਇਸ ਮਸਲੇ ਨੂੰ ਨਿਬੇੜਦੇ, ਅਦਾਲਤੀ ਹੁਕਮ ਮੰਨਣ ਤੋਂ ਕਿਉਂ ਪਰੇ ਹੋ ਰਹੇ ਹੋ, ਹੈ ਨਾ।
ਹੂੰ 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 ਜੀ। ਹੂੰ
ਇਹ ਸਾਰੀ ਕਾਰਵਾਈ ਦੇ ਵਿੱਚ ਹਰਿਆਣਾ ਉਹੀ ਆਪਣੀ ਗੱਲ ਦੇ ਉੱਤੇ ਕਿ ਦੇਖੋ ਜੀ ਅਸੀਂ ਤਾਂ 92 ਕਿਲੋਮੀਟਰ ਆਪਣੀ ਬਣਾ ਕੇ ਬੈਠੇ ਹਾਂ, ਇਹਨਾਂ ਦੇ ਖੇਤਰ ਦੀ ਜਿਹੜੀ 122 ਕਿਲੋਮੀਟਰ ਦੇ ਕਰੀਬ ਇਹ ਨਹੀਂ ਬਣਾਉਂਦੇ ਜੀ, ਟੋਟਲ 214 ਕਿਲੋਮੀਟਰ ਅਸੀਂ ਤਾਂ ਬਣਾ ਕੇ ਬੈਠੇ ਹਾਂ ਜੀ, ਇਹ ਬਣਾਉਂਦੇ ਨਹੀਂ ਗੇ।
ਹੂੰ ਹੂੰ
ਫਿਰ ਮਾਨਯੋਗ ਸੁਪਰੀਮ ਕੋਰਟ ਨੇ ਪੰਜਾਬ ਨੂੰ ਹਦਾਇਤ ਕੀਤੀ, ਹਰਿਆਣੇ ਨੂੰ ਵੀ ਹਦਾਇਤ ਕੀਤੀ ਕਿ ਵੀ ਕੇਂਦਰ ਨਾਲ ਬੈਠ ਕੇ ਮਸਲਾ ਨਿਬੇੜੋ, ਕੇਂਦਰ ਨੂੰ ਸਹਿਯੋਗ ਕਰੋ।
ਜੀ।
ਪ੍ਰਵੀਨ ਜੀ, ਕੁਝ ਮਸਲੇ ਸੰਸਦੀ ਹੁਕਮਾਂ ਨਾਲ, ਕੁਝ ਮਸਲੇ ਅਦਾਲਤੀ ਹੁਕਮਾਂ ਨਾਲ ਵੀ ਨਹੀਂ ਨਿਬੜਦੇ ਹੁੰਦੇ।
ਹੂੰ
ਕੁਝ ਮਸਲੇ ਲੋਕ ਰਾਏ ਨਾਲ, ਲੋਕਾਂ ਦੀ ਦਲੀਲ ਨਾਲ, ਲੋਕਾਂ ਦੇ ਪੱਖ ਨਾਲ ਜੁੜੇ ਹੁੰਦੇ ਨੇ।
ਹੂੰ ਹੂੰ ਜੀ।
ਇਹ ਅਕੀਦੇ ਨਾਲ ਜੁੜਿਆ ਮਸਲਾ ਹੈ, ਇਹ ਪੰਜਾਬ ਦੀ ਧਰਾਤਲ ਨਾਲ, ਹੋਂਦ ਨਾਲ ਜੁੜਿਆ ਮਸਲਾ ਹੈ।
ਹਾਂਜੀ।
ਸੋ ਇਸ ਨੂੰ ਅਦਾਲਤਾਂ ਨੂੰ, ਸਿਸਟਮ ਨੂੰ, ਸਰਕਾਰਾਂ ਨੂੰ ਇੱਕ ਵੱਖਰੇ ਨਜ਼ਰੀਏ ਤੋਂ ਦੇਖਣਾ ਪਏਗਾ। ਜੇਕਰ ਇਹ ਧਿੱਕੀ ਧੱਕੀ ਹੋਈ ਤਾਂ ਪਿਛਲਾ ਇਤਿਹਾਸ ਸਾਡੇ ਮੂਹਰੇ ਖੜਾ, ਕਿਤੇ ਉਧਰ ਨੂੰ ਪੰਜਾਬ ਨਾ ਧੱਕਿਆ ਜਾਵੇ, ਇਹਦੇ ਲਈ ਵੀ ਸੰਜੀਦਗੀ ਨਾਲ ਚੱਲਣ ਦੀ ਲੋੜ ਹੈ।
ਹੂੰ
ਪਰ ਜਿਸ ਤਰ੍ਹਾਂ ਇਹ ਕਿਹਾ ਜਾ ਰਿਹਾ ਕਿ ਕੇਂਦਰ ਨੂੰ ਸਹਿਯੋਗ ਕਰੋ, ਕਿਹੜਾ ਸਹਿਯੋਗ ਜਨਾਬ? ਸਹਿਯੋਗ ਤਾਂ ਇਹ ਹੁੰਦਾ ਕਿ ਉਹ ਕੁਝ ਸਾਡੀ ਸੁਣਨ, ਕੁਝ ਉਹਨਾਂ ਦੀ ਸੁਣਨ, ਕੁਝ ਸਾਡੀ ਮੰਨਣ, ਕੁਝ ਉਹਨਾਂ ਦੀ ਮੰਨਣ, ਕੁਝ ਸਾਨੂੰ ਰਾਹਤ ਦੇਣ, ਕੁਝ ਉਹਨਾਂ ਨੂੰ ਰਾਹਤ ਦੇਣ, ਫਿਰ ਤਾਂ ਸਾਂਝੇ ਤੌਰ ਤੇ ਕੋਈ ਗੱਲ ਤੁਰੇ।
ਹਾਂਜੀ ਹਾਂਜੀ ਬਿਲਕੁਲ। ਹੂੰ
ਜੇ ਤੁਸੀਂ ਕਰਨਾ ਹੀ ਧੱਕਾ, ਇੱਕੋ ਇੱਕ ਫੈਸਲਾ ਕਿ ਸਹਿਯੋਗ ਇਹੀ ਹੈ ਜੀ ਕਿ ਨਹਿਰ ਬਣਾ ਦਿਓ, ਤੇ ਪੰਜਾਬ ਕਹਿੰਦਾ ਸਾਡੇ ਕੋਲ ਪਾਣੀ ਨਹੀਂ ਦੇਣ ਨੂੰ, ਕਹਿੰਦੇ ਜੀ ਪਾਣੀ ਕਦ ਕਿਹਾ ਚ ਨਹਿਰ ਬਣਾਓ, ਵੀ ਫਿਰ ਨਹਿਰ ਬਣਾ ਕੇ ਕਰਨੀ ਕੀ ਹੈ ਜੇ ਪਾਣੀ ਨਹੀਂ ਦੇਣ ਨੂੰ?
ਹੂੰ
ਤੇ ਫਿਰ ਨਹਿਰ ਕਾਹਦੇ ਲਈ ਬਣਨੀ ਹੈ?
ਸਹੀ।
ਹੋਰ ਉਹਦੇ ਵਿੱਚ ਕਰਨਾ ਕੀ ਹੈ ਤੁਸੀਂ?
ਹੂੰ ਹੂੰ
ਮੱਛੀ ਪਾਲਣ ਤਾਂ ਕਰਨਾ ਨਹੀਂ ਤੁਸੀਂ, ਤੁਹਾਨੂੰ ਤਾਂ ਪਾਣੀ ਮਿਲਣਾ।
ਹੂੰ
ਤੇ ਜੇ ਦੂਸਰੀ ਤਰ੍ਹਾਂ ਜਿਹੜਾ ਪਾਣੀ ਜਾ ਰਿਹਾ ਉਹਦਾ ਮਸਲਾ ਜੇ ਫਸਿਆ ਕਿ ਨਾ ਉਹਦੀ ਅਦਾਇਗੀ, ਨਾ ਤੁਸੀਂ ਰਿਪੇਰੀਅਨ ਸਿਧਾਂਤ ਦੇ ਹਿਸਾਬ ਨਾਲ ਪਾਣੀ ਦੇ ਉਸ ਸੂਬੇ ਦੇ ਹੱਕ ਤੇ ਆਉਂਦੇ ਹੋ, ਇਹ ਹਿਮਾਚਲ ਤੇ ਪੰਜਾਬ ਆਉਂਦਾ ਉਸ ਦੇ ਆਧਾਰ ਤੇ ਕਿ ਹਾਂ ਕੁਦਰਤੀ ਤੌਰ ਦੇ ਉੱਤੇ ਜਿੱਥੋਂ ਦਰਿਆ ਲੰਘਦੇ ਨੇ, ਤੁਸੀਂ ਉਹਦੇ ਵਿੱਚ ਵੀ ਨਹੀਂ ਆਉਂਦੇ, ਤੇ ਤੁਸੀਂ ਤਾਂ ਵੀ ਹੱਕ ਹਕੂਕ ਮੰਨੀ ਜਾਂਦੇ ਹੋ, ਅਦਾਇਗੀ ਕਰਨ ਲਈ ਤਿਆਰ ਨਹੀਂ, ਜਿੰਨਾ ਪਾਣੀ ਮਿਲਦਾ ਉਹਦੇ ਲਈ ਧੰਨਵਾਦ ਨਹੀਂ ਕਰਦੇ।
ਹੂੰ ਹਾਂਜੀ ਹਾਂਜੀ। ਹੂੰ
ਸੋ ਇਹ ਸਾਰੀ ਸਥਿਤੀ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਇਸ ਮਸਲੇ ਤੇ ਇੰਜ ਮਸਲਾ ਨਿਬੜੂਗਾ, ਤੇ ਇਸ ਲਈ ਨਵੀਂ ਤਲਵਾਰ ਹੀ ਲਟਕ ਗਈ ਆ।
ਜੀ।
ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਵੀ ਜੇਕਰ ਕੇਂਦਰ ਇਹਨਾਂ ਦੋਵਾਂ ਧਿਰਾਂ ਨਾਲ ਬੈਠ ਕੇ ਮਸਲਾ ਨਿਬੇੜਦਾ ਤਾਂ ਨਿਬੇੜ ਲਓ, ਨਹੀਂ ਤਾਂ 13 ਅਗਸਤ ਨੂੰ ਫਿਰ ਅਸੀਂ ਮੁੜ ਕੇ ਸੁਣਵਾਈ ਕਰਾਂਗੇ।
ਹੂੰ।
ਤੇ ਫਿਰ ਅਸੀਂ ਦੇਖਾਂਗੇ। ਸੋ ਜੇ ਅਜਿਹਾ ਕੋਈ ਅਦਾਲਤੀ ਹੁਕਮ ਆਉਂਦਾ ਹੈ, ਫਿਰ ਪੰਜਾਬ ਕਿਸ ਤਰ੍ਹਾਂ ਰਿਐਕਟ ਕਰੂਗਾ, ਇਹਦਾ ਫਿਕਰ ਖੜਾ ਜਨਾਬ।
ਹੂੰ। ਦੇਖੋ, ਸੁਪਰੀਮ ਕੋਰਟ ਤਾਂ ਚਲੋ ਜਿਹੜੀ ਨਿਆਂ ਦੀ ਸਭ ਤੋਂ ਵੱਡੀ ਧਿਰ ਹੈ ਸ਼ਰਮਾ ਜੀ, ਆਪਾਂ ਉਹਦੀ ਕਿਸੇ ਗੱਲ ਨੂੰ ਰੱਦ ਨਹੀਂ ਕਰਦੇ, ਪਰ ਆਪਾਂ ਇੰਨਾ ਜ਼ਰੂਰ ਕਹਿ ਸਕਦੇ ਹਾਂ ਕਿ ਜਿਹੜੇ ਪੰਜਾਬ ਦੀਆਂ ਹੁਣ ਤੱਕ ਦੀਆਂ ਜਿਹੜੀਆਂ ਅਗਵਾਈ ਕਰਤਾ ਧਿਰਾਂ ਹੋਈਆਂ, ਚਾਹੇ ਅਕਾਲੀ ਦਲ ਦੇ ਰੂਪ ਦੇ ਵਿੱਚ, ਚਾਹੇ ਉਹ ਕਾਂਗਰਸ ਦੇ ਰੂਪ ਦੇ ਵਿੱਚ, ਉਹਨਾਂ ਨੇ ਇਸ ਮਾਮਲੇ ਦੇ ਵਿੱਚ ਉਹ ਲਗਾਤਾਰ ਕੋਰਟ ਦੇ ਵਿੱਚ ਜਾ ਕੇ ਜਾਂ ਇਸ ਮਾਮਲੇ ਦੀ ਜਿਹੜੀ ਕਾਨੂੰਨੀ ਚਾਰਾਜੋਈ ਸੀਗੀ ਉਹਦੇ ਉੱਤੇ ਜਦੋਂ ਜਿਹੜੀ ਉਹਨਾਂ ਦੀ ਅਪਰੋਚ ਸੀ ਉਹ ਬਹੁਤ ਬਚਕਾਨਾ ਸੀਗੀ। ਜੇ ਤੁਸੀਂ ਪਾਣੀਆਂ ਦੀ ਮਾਲਕੀ ਦੇ ਵੱਲ ਵਧੋਗੇ, ਜੇ ਤੁਸੀਂ ਕਹੋਗੇ ਭਾਈ ਤੈਅ ਕਰ ਲਓ ਪਹਿਲਾਂ, ਜਾਂ ਇਹ ਰਾਜਾਂ ਦਾ ਵਿਸ਼ਾ ਹੈ, ਜੇ ਰਾਜਾਂ ਦਾ ਵਿਸ਼ਾ ਨਾ ਉਸ ਮਾਮਲੇ 'ਚ ਟ੍ਰਿਬਿਊਨਲ ਦੀ ਕੋਈ ਬਣਦੀ ਹੈ ਸੰਭਾਵਨਾ, ਨਾ ਉਸ ਮਾਮਲੇ 'ਚ ਕੇਂਦਰ ਦਖਲ ਦੇ ਸਕਦਾ, ਜੇ ਕੇਂਦਰ ਦੇ ਟ੍ਰਿਬਿਊਨਲ ਮਤਲਬ ਹੀ ਨਹੀਂ ਬਣਦਾ।
ਟ੍ਰਿਬਿਊਨਲ ਦਾ ਤਾਂ ਇੱਥੇ ਕੋਈ ਮਤਲਬ ਹੀ ਨਹੀਂ ਬਣਦਾ, ਜਦੋਂ ਉਹ ਰਿਪੇਰੀਅਨ ਸਿਧਾਂਤ ਦੇ ਅਨੁਸਾਰ ਸਾਡੇ ਹਿੱਸੇਦਾਰ ਹੀ ਨਹੀਂ ਗਏ ਤਾਂ ਟ੍ਰਿਬਿਊਨਲ ਕਿੱਥੋਂ ਆਇਆ?
ਹਾਂਜੀ ਹਾਂਜੀ। ਤੇ ਇਹ ਸਾਡੇ ਆਗੂ ਮੰਗ ਮੰਗ ਕੇ ਟ੍ਰਿਬਿਊਨਲ ਲੈਂਦੇ ਰਹੇ।
ਤੇ ਦੂਸਰੇ ਪਾਸੇ ਇਹਦੇ ਵਿੱਚ ਜੇ ਤੁਸੀਂ ਮਾਲਕੀ ਵੀ ਤੈਅ ਨਹੀਂ ਕਰਨੀ, ਸੂਬਿਆਂ ਦੇ ਅਧਿਕਾਰ ਖੇਤਰ ਨਾਲ ਵੀ ਨਹੀਂ ਚੱਲਣਾ, ਤਾਂ ਵਰਲਡ ਦਾ, ਦੁਨੀਆ ਦਾ ਜਿਹੜਾ ਪਾਣੀ ਆ ਵੰਡ ਦਾ ਸਿਧਾਂਤ ਹੈ, 25 ਸਾਲ ਬਾਅਦ ਦੁਬਾਰਾ ਫਰਮਾਇਸ਼ ਉਹੀ ਤਾਂ ਕਰਾ ਕੇ ਦੇਖ ਲਓ ਘੱਟੋ ਘੱਟ, ਉਹਦੇ ਪਰ ਤਾਂ ਜੋ ਉਹਦੇ ਪਰ ਵੀ ਆਉਣ ਲਈ ਤਿਆਰ ਨਹੀਂ।
ਹਾਂਜੀ ਹਾਂਜੀ। ਉਹ ਵੀ ਤਾਂ ਕਰਾ ਕੇ ਦੇਖ ਲਓ। ਹਾਂਜੀ। ਆਪਾਂ ਬਿਲਕੁਲ ਆਪਾਂ ਕੇਂਦਰ ਨੂੰ ਕਹਿਣਾ।
ਪਾਣੀ ਦੀ ਉਪਲਬਧਤਾ ਕਿੰਨੀ ਹੈ ਤੇ ਸਾਡੀ ਲੋੜ ਕਿੰਨੀ ਵਧੀਆ, ਸਾਡੀ ਵੀ ਤਾਂ ਜਨਸੰਖਿਆ ਵਧੀਆ ਹੈ ਤੇ ਪਾਣੀ ਦਾ ਪੱਧਰ ਘਟ ਰਿਹਾ ਤੇ ਤੁਹਾਡੇ ਹਿੱਸੇ ਜਿੰਨੇ ਤੈਅ ਨੇ ਉਨੇ ਸਾਲਾਂ ਤੋਂ ਉਹੀ ਪੂਰੇ ਜਾ ਰਹੇ ਨੇ,
ਹੂੰ ਹੂੰ। ਜੀ ਜੀ। ਹੂੰ। ਜੀ। ਉਹੀ ਪੂਰੇ ਜਾ ਰਹੇ ਨੇ, ਬਿਲਕੁਲ ਜੀ।
ਤੇ ਫਿਰ ਅਸੀਂ ਕਿੱਥੇ ਨੂੰ ਜਾਣਾ?
ਹੂੰ।
ਅਸੀਂ ਸਿਰਫ ਬਰਸਾਤ ਦੇ ਵਿੱਚ ਪਾਣੀ 'ਚ ਡੁੱਬਣ ਲਈ ਹਾਂ। ਇਹ ਸਵਾਲ ਬਿਲਕੁਲ ਖੜਾ ਜਿਉਂਦਾ ਸੀ।
ਹਾਂਜੀ, ਬਿਲਕੁਲ। ਹੂੰ।
ਇਹਦੇ ਉੱਤੇ ਵੀ ਮਤਲਬ ਕਿ ਮਾਨਯੋਗ ਅਦਾਲਤਾਂ ਨੂੰ ਨਜ਼ਰਸਾਨੀ ਕਰਨ ਦੀ ਲੋੜ ਹੈ, ਇਸ ਨੂੰ ਮੁੱਢੋਂ ਵਾਚਣ ਦੀ ਲੋੜ ਹੈ, ਨਾ ਕਿ ਇੱਕ ਫਰਮਾਨ ਨੂੰ ਹੀ ਅੱਗੇ ਵਧਾਉਣ ਦੀ ਲੋੜ ਹੈ।
ਜੀ। ਹੂੰ
ਇਸ ਲਈ ਇਹਨੂੰ ਇਸ ਤਰੀਕੇ ਨਾਲ ਲੈਣ ਦੀ ਲੋੜ ਹੈ ਕਿ ਇਹਦੇ ਨਾਲ ਜੇ ਤੁਸੀਂ ਜਨਤਾ 'ਚ ਰੋਹ ਪੈਦਾ ਕਰਨਾ ਹੈ, ਜਨਤਾ 'ਚ ਵਿਦਰੋਹ ਪੈਦਾ ਕਰਨਾ ਹੈ, ਜੇ ਦੋ ਸੂਬਿਆਂ 'ਚ ਟਕਰਾਅ ਪੈਦਾ ਕਰਨਾ ਹੈ, ਫਿਰ ਇਹ ਕੋਈ ਸਿਆਣਪ ਭਰੇ ਫੈਸਲੇ ਨਹੀਂ ਹੁੰਦੇ।
ਹੂੰ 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 ਹੂੰ। ਜੀ।